ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ koda bheel. ਪਿਆਰੀ ਸਾਧ ਸੰਗਤ ਜੀਓ, ਮਾਲਾਤਾਲ ਜਬਲਪੁਰ ਮੱਧ ਭਾਰਤ ਦੇ ਜੰਗਲਾਂ ਪਹਾੜਾਂ ਦੇ ਵਿੱਚੋਂ ਹੁੰਦੇ ਹੋਏ ਗੁਰੂ ਪਿਤਾ ਜੀ ਭਾਈ ਮਰਦਾਨਾ ਜੀ ਸੈਦੋ ਤੇ ਸ਼ੀਹਾ ਸ਼ਿੰਬਾ ਸਮੇਤ ਇੱਕ ਘਣੇ ਜੰਗਲ ਦੇ ਵਿੱਚ ਪਹੁੰਚੇ, ਜਿੱਥੇ ਕਿ ਕੁਝ ਖਾਣ ਪੀਣ ਦੀ ਭਾਲ ਦੇ ਵਿੱਚ ਭਾਈ ਮਰਦਾਨਾ ਜੀ ਰਾਖਸ਼ ਬਿਰਤੀ ਵਾਲੇ ਇਨਸਾਨ ਕੋਡੇ ਭੀਲ ਦੇ ਚੁੰਗਲ ਦੇ ਵਿੱਚ ਫਸ ਗਏ, ਜੋ ਜਿਉਂਦੇ ਇਨਸਾਨਾਂ ਨੂੰ ਗਰਮ ਤੇਲ ਦੇ ਕੜਾਹੇ ਦੇ ਵਿੱਚ ਤਲ ਕੇ ਖਾਂਦਾ ਹੁੰਦਾ ਸੀ। ਕੋਡੇ ਦਾ ਪਿਛਲਾ ਜਨਮ ਬਹੁਤ ਜਪ ਤਪ ਵਾਲਾ ਸੀ, ਪਰ ਇਸ ਜਨਮ ਦੇ ਵਿੱਚ ਗਲਤ ਸੰਗਤ ਦੇ ਕਾਰਨ ਉਹ ਆਦਮਖੋਰ ਬਣ ਗਿਆ ਤੇ ਧਰਮ ਕਰਮ ਮੂਲੋਂ ਹੀ ਭੁਲਾ ਬੈਠਾ। ਜਦੋਂ ਇਹ ਭਾਈ ਮਰਦਾਨਾ ਜੀ ਨੂੰ ਖਾਣ ਲਈ ਤੇਲ ਦੇ ਗਰਮ ਕੜਾਹੇ ਦੇ ਵਿੱਚ ਸੁੱਟਣ ਲੱਗਾ ਤਾਂ ਭਾਈ ਮਰਦਾਨਾ ਜੀ ਨੇ ਸੱਚੇ ਮਨ ਦੇ ਨਾਲ ਆਪਣੇ ਬਚਾਅ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ, ਤਾਂ ਗੁਰੂ ਨਾਨਕ ਸਾਹਿਬ ਜੀ ਝੱਟ ਉੱਥੇ ਪਹੁੰਚ ਗਏ ਅਤੇ ਜਦੋਂ ਨਿਗਾਹ ਭਰ ਕੇ ਉਹਨਾਂ ਨੇ ਕੋਡੇ ਵੱਲ ਤੱਕਿਆ ਤਾਂ ਕੋਡੇ ਦੇ ਪਿਛਲੇ ਜਨਮਾਂ ਦੇ ਕਰਮ ਜਾਗ ਪਏ ਤੇ ਉਹ ਗੁਰੂ ਸਾਹਿਬ ਜੀ ਦੇ ਇਲਾਹੀ ਨੂਰ ਨੂੰ ਨਾ ਝੱਲਦਾ ਹੋਇਆ ਅਵਾਕ ਖੜ੍ਹਾ ਗੁਰੂ ਜੀ ਦੇ ਵੱਲ ਵੇਖਦਾ ਹੀ ਰਹਿ ਗਿਆ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਇਹ ਕੋਈ ਆਮ ਇਨਸਾਨ ਨਹੀਂ ਬਲਕਿ ਕੋਈ ਅਵਤਾਰੀ ਪੁਰਸ਼ ਜਾਪਦਾ ਹੈ, ਜੋ ਕਿ ਉਸਦੇ ਉਧਾਰ ਦੇ ਲਈ ਆਇਆ ਹੈ। ਇਹ ਕੌਤਕ ਦੇਖ ਕੇ ਕੋਡਾ ਰਾਖਸ਼ guru nanak dev ji ਦੇ ਚਰਨਾਂ ਉੱਤੇ ਢਹਿ ਪਿਆ ਅਤੇ ਗੁਰੂ ਸਾਹਿਬ ਜੀ ਤੋਂ ਕੀਤੇ ਹੋਏ ਗੁਨਾਹ ਲਈ ਮਾਫ਼ੀ ਮੰਗਣ ਲੱਗਾ। ਗੁਰੂ ਸਾਹਿਬ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਕੇ ਉਹ ਇਲਾਹੀ ਰੰਗਣ ਦੇ ਵਿੱਚ ਰੰਗਿਆ ਗਿਆ ਤੇ ਕੰਬਦੇ ਹੋਏ ਹੱਥਾਂ ਦੇ ਨਾਲ ਹੱਥ ਜੋੜ ਕੇ ਗੁਰੂ ਸਾਹਿਬ ਜੀ ਤੋਂ ਕੀਤੇ ਹੋਏ ਗੁਨਾਹ ਦੀ ਮਾਫ਼ੀ ਅਤੇ ਅੱਗੇ ਤੋਂ ਸ਼ੁਭ ਕਰਮ ਧਰਮ ਦੀ ਜਾਚਨਾ ਕਰਨ ਲੱਗਾ। ਗੁਰੂ ਸਾਹਿਬ ਜੀ ਨੇ ਉਸ ਨੂੰ ਸਿੱਧੇ ਰਸਤੇ ਪਾਉਣ ਲਈ ਉਸ ਨੂੰ ਸੱਚ ਧਰਮ ਦਾ ਉਪਦੇਸ਼ ਦਿੱਤਾ ਤੇ ਅੱਗੇ ਤੋਂ ਇਸ ਤਰ੍ਹਾਂ ਦੇ ਕੁਕਰਮ ਕਰਨ ਤੋਂ ਵਰਜਿਆ। ਕੋਡੇ ਨੇ ਗੁਰੂ ਜੀ ਦਾ ਉਪਦੇਸ਼ ਧਾਰਨ ਕਰਕੇ ਸੱਚ ਧਰਮ ਕਮਾਉਣ ਦਾ ਪ੍ਰਣ ਕੀਤਾ। ਇਸ ਤਰ੍ਹਾਂ ਕੋਡਾ ਰਾਖਸ਼ ਬਿਰਤੀ ਤੋਂ ਭਲਾ ਇਨਸਾਨ ਬਣ ਗਿਆ ਤੇ ਉਸਨੇ ਨਾ ਕੇਵਲ ਆਪ ਹੀ ਗੁਰੂ ਜੀ ਦੇ ਉਪਦੇਸ਼ਾਂ ਨੂੰ ਧਾਰਨ ਕੀਤਾ, ਬਲਕਿ ਆਪਣੇ ਸਾਰੇ ਕਬੀਲੇ ਅਤੇ ਪੂਰੇ ਇਲਾਕੇ ਵਿੱਚ ਵੀ ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਦਾ ਬਹੁਤ ਪ੍ਰਚਾਰ ਪ੍ਰਸਾਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ koda bheel. ਪਿਆਰੀ ਸਾਧ ਸੰਗਤ ਜੀਓ, ਮਾਲਾਤਾਲ ਜਬਲਪੁਰ ਮੱਧ ਭਾਰਤ ਦੇ ਜੰਗਲਾਂ ਪਹਾੜਾਂ ਦੇ ਵਿੱਚੋਂ ਹੁੰਦੇ ਹੋਏ ਗੁਰੂ ਪਿਤਾ ਜੀ ਭਾਈ ਮਰਦਾਨਾ ਜੀ ਸੈਦੋ ਤੇ ਸ਼ੀਹਾ ਸ਼ਿੰਬਾ ਸਮੇਤ ਇੱਕ ਘਣੇ ਜੰਗਲ ਦੇ ਵਿੱਚ ਪਹੁੰਚੇ, ਜਿੱਥੇ ਕਿ ਕੁਝ ਖਾਣ ਪੀਣ ਦੀ ਭਾਲ ਦੇ ਵਿੱਚ ਭਾਈ ਮਰਦਾਨਾ ਜੀ ਰਾਖਸ਼ ਬਿਰਤੀ ਵਾਲੇ ਇਨਸਾਨ ਕੋਡੇ ਭੀਲ ਦੇ ਚੁੰਗਲ ਦੇ ਵਿੱਚ ਫਸ ਗਏ, ਜੋ ਜਿਉਂਦੇ ਇਨਸਾਨਾਂ ਨੂੰ ਗਰਮ ਤੇਲ ਦੇ ਕੜਾਹੇ ਦੇ ਵਿੱਚ ਤਲ ਕੇ ਖਾਂਦਾ ਹੁੰਦਾ ਸੀ। ਕੋਡੇ ਦਾ ਪਿਛਲਾ ਜਨਮ ਬਹੁਤ ਜਪ ਤਪ ਵਾਲਾ ਸੀ, ਪਰ ਇਸ ਜਨਮ ਦੇ ਵਿੱਚ ਗਲਤ ਸੰਗਤ ਦੇ ਕਾਰਨ ਉਹ ਆਦਮਖੋਰ ਬਣ ਗਿਆ ਤੇ ਧਰਮ ਕਰਮ ਮੂਲੋਂ ਹੀ ਭੁਲਾ ਬੈਠਾ। ਜਦੋਂ ਇਹ ਭਾਈ ਮਰਦਾਨਾ ਜੀ ਨੂੰ ਖਾਣ ਲਈ ਤੇਲ ਦੇ ਗਰਮ ਕੜਾਹੇ ਦੇ ਵਿੱਚ ਸੁੱਟਣ ਲੱਗਾ ਤਾਂ ਭਾਈ ਮਰਦਾਨਾ ਜੀ ਨੇ ਸੱਚੇ ਮਨ ਦੇ ਨਾਲ ਆਪਣੇ ਬਚਾਅ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਤਾਂ ਗੁਰੂ ਨਾਨਕ ਸਾਹਿਬ ਜੀ ਝੱਟ ਉੱਥੇ ਪਹੁੰਚ ਗਏ ਅਤੇ ਜਦੋਂ ਨਿਗਾਹ ਭਰ ਕੇ ਉਹਨਾਂ ਨੇ ਕੌਡੇ ਵੱਲ ਤੱਕਿਆ ਤਾਂ ਕੌਡੇ ਦੇ ਪਿਛਲੇ ਜਨਮਾਂ ਦੇ ਕਰਮ ਜਾਗ ਪਏ ਤੇ ਉਹ ਗੁਰੂ ਸਾਹਿਬ ਜੀ ਦੇ ਇਲਾਹੀ ਨੂਰ ਨੂੰ ਨਾ ਝੱਲਦਾ ਹੋਇਆ ਅਵਾਕ ਖੜ੍ਹਾ ਗੁਰੂ ਜੀ ਦੇ ਵੱਲ ਵੇਖਦਾ ਹੀ ਰਹਿ ਗਿਆ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਇਹ ਕੋਈ ਆਮ ਇਨਸਾਨ ਨਹੀਂ ਬਲਕਿ ਕੋਈ ਅਵਤਾਰੀ ਪੁਰਸ਼ ਜਾਪਦਾ ਹੈ, ਜੋ ਕਿ ਉਸਦੇ ਉਧਾਰ ਦੇ ਲਈ ਆਇਆ ਹੈ। ਇਹ ਕੌਤਕ ਦੇਖ ਕੇ ਕੌਡਾ ਰਾਖਸ਼ guru nanak dev ji ਦੇ ਚਰਨਾਂ ਉੱਤੇ ਢਹਿ ਪਿਆ ਅਤੇ ਗੁਰੂ ਸਾਹਿਬ ਜੀ ਤੋਂ ਕੀਤੇ ਹੋਏ ਗੁਨਾਹ ਲਈ ਮਾਫ਼ੀ ਮੰਗਣ ਲੱਗਾ। ਗੁਰੂ ਸਾਹਿਬ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਕੇ ਉਹ ਇਲਾਹੀ ਰੰਗਣ ਦੇ ਵਿੱਚ ਰੰਗਿਆ ਗਿਆ ਤੇ ਕੰਬਦੇ ਹੋਏ ਹੱਥਾਂ ਦੇ ਨਾਲ ਹੱਥ ਜੋੜ ਕੇ ਗੁਰੂ ਸਾਹਿਬ ਜੀ ਤੋਂ ਕੀਤੇ ਹੋਏ ਗੁਨਾਹ ਦੀ ਮਾਫ਼ੀ ਅਤੇ ਅੱਗੇ ਤੋਂ ਸ਼ੁਭ ਕਰਮ ਧਰਮ ਦੀ ਜਾਚਨਾ ਕਰਨ ਲੱਗਾ। ਗੁਰੂ ਸਾਹਿਬ ਜੀ ਨੇ ਉਸ ਨੂੰ ਸਿੱਧੇ ਰਸਤੇ ਪਾਉਣ ਲਈ ਉਸ ਨੂੰ ਸੱਚ ਧਰਮ ਦਾ ਉਪਦੇਸ਼ ਦਿੱਤਾ ਤੇ ਅੱਗੇ ਤੋਂ ਇਸ ਤਰ੍ਹਾਂ ਦੇ ਕੁਕਰਮ ਕਰਨ ਤੋਂ ਵਰਜਿਆ। ਕੌਡੇ ਨੇ ਗੁਰੂ ਜੀ ਦਾ ਉਪਦੇਸ਼ ਧਾਰਨ ਕਰਕੇ ਸੱਚ ਧਰਮ ਕਮਾਉਣ ਦਾ ਪ੍ਰਣ ਕੀਤਾ। ਇਸ ਤਰ੍ਹਾਂ ਕੌਡਾ ਰਾਖਸ਼ ਬਿਰਤੀ ਤੋਂ ਭਲਾ ਇਨਸਾਨ ਬਣ ਗਿਆ ਤੇ ਉਸਨੇ ਨਾ ਕੇਵਲ ਆਪ ਹੀ ਗੁਰੂ ਜੀ ਦੇ ਉਪਦੇਸ਼ਾਂ ਨੂੰ ਧਾਰਨ ਕੀਤਾ ਬਲਕਿ ਆਪਣੇ ਸਾਰੇ ਕਬੀਲੇ ਅਤੇ ਪੂਰੇ ਇਲਾਕੇ ਵਿੱਚ ਵੀ ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਦਾ ਬਹੁਤ ਪ੍ਰਚਾਰ ਪ੍ਰਸਾਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।